ਕਣਕ ਦੀ ਗੱਲ ਹੋਈ ਜਾਂਦੀ ਹੈ। ਇੱਕ ਪਾਸੇ ਹੈਗਾ ਸਾਡਾ ਬਾਬਾ, ਠੀਕ ਹੈ, ਇੱਕ ਪਾਸੇ ਹੈਗਾ ਸਾਡਾ ਸੁੱਖੀ। ਹੁਣ ਦੱਸ ਬਾਬਾ, ਤੂੰ ਕੀ ਕਹਿਣਾ ਚਾਹੁੰਦਾ?
ਤਾਂ ਹੁਣ ਡਿੱਗੀ ਆ, ਦੱਸ।
ਇੱਕ ਮਿੰਟ, ਹੁਣ ਮੈਂ ਗੱਲ ਸਮਝਾ ਦਿਆਂ ਗੱਲ। ਇਹਦੀ ਤਾਂ ਬਾਬੇ ਦੀ ਡਿੱਗ ਪਈ ਨਰਮੇ ਵਾਲੀ ਕਣਕ ਆ, ਠੀਕ ਆ। ਇਹ ਗੱਲ ਐਕਸਪਲੇਨ ਕਰਦਾ, ਇਹਦੇ ਕੋਲ ਹੈਗੀ ਆ ਝੋਨੇ ਵਾਲੀ ਕਣਕ। ਹੁਣ ਬਾਬਾ ਤੂੰ ਦੱਸ ਕੀ ਸ਼ਰਤ ਰੱਖਦਾ ਇਹਦੇ ਨਾਲ?
ਦੱਸ ਬਈ।
ਬੋਲ ਹੁਣ।
ਦੱਸ।
ਕਰਤਾ।
ਬੰਦ।
ਜਿਹੜੀ ਮੱਸੇ ਕੇ ਨਿੱਕੇ ਨਾਲ ਹੈ ਕਣਕ।
ਹਾਂ। ਮੇਵੇ ਵਾਲੀ ਕਿਹੜੀ ਕਹਿਣਾ ਤੂੰ?
ਜਿਹੜੀ ਮੱਸੇ ਕੇ ਨਿੱਕੇ ਨਾਲ ਤੇਰੀ ਢਿੱਲੋਂ ਕਾਲੇ ਵਾਹਣ ਚ ਹੈ।
ਉਹ ਤਾਂ ਮੈਨੂੰ ਪਤਾ, ਮੇਰੇ ਦੋ ਕਿੱਲੇ ਅੱਡ ਨੇ, ਉਹ ਤਾਂ ਹੈਗੀ ਹਾਂ ਪੱਕੇ ਖਾਰ ਨਾਲ।
ਜਿੱਥੇ ਤੁਸੀਂ ਢੇਰੀਆਂ ਲਾਈ ਜਾਂਦੇ ਦੋਨੇ ਜਣੇ।
ਮੈਨੂੰ ਪਤਾ ਹਾਂ, ਉਹਦਾ ਅੱਡ ਆ, ਹਾਂ ਖੜੀ ਹੈਗੀ ਉਹ ਸਾਰੀ।
ਖੜੀ ਹੈ?
ਹਾਂ, ਕੋਈ ਜੱਗੀ ਨਹੀਂ।
ਉਹਦੇ ਨਾਲ ਤੇ ਮੇਰੀ ਨਰਮੇ ਵਾਲੀ ਨਾਲ ਮਸ।
ਹਾਂ। ਅੱਛਾ।
ਤੂੰ ਤੇਰੀ ਜੀਰੀ ਵਾਲੀ ਹੈ, ਤੇਰੀ ਜੀਰੀ ਵਾਲੀ ਮੇਰੀ ਨਰਮੇ ਵਾਲੀ ਹੈ।
ਅੱਛਾ।
ਹੁਣ ਤੂੰ ਦੱਸ।
ਇਹਦੇ ਨਾਲ ਵੱਧ ਆ।
ਉਹਦੇ ਨਾਲੋਂ ਵੱਧ ਨਿਕਲੀ ਮੇਰੀ ਨਰਮੇ ਵਾਲੀ, ਸ਼ਰਤ ਲਊ। ਜੇ ਜੀਰੀ ਵਾਲੀ ਵੱਧ ਨਿਕਲੀ, ਨਰਮੇ ਵਾਲੀ ਨਾ ਨਿਕਲੀ, ਫੇਰ ਦਿਉ।
ਕਿੰਨੇ ਕਿੰਨੇ ਪੈਸਿਆਂ ਦੀ ਸ਼ਰਤ ਲਾਉਣਾ ਇਹ ਦੱਸੋ ਫਿਰ ਹੁਣ।
ਹੁਣ ਤੂੰ ਦੱਸ ਬਈ ਸੁੱਖੀ।
ਚੱਲ ਦੱਸ।
ਚੱਲ ਐਂ ਕਰ, ਦੋ ਦੋ ਦੀ ਲਾ ਲਾ।
ਲਾ ਭਾਈ ਫਿਰ ਸ਼ਰਤ।
ਬਾਹਲੀ ਵੀ ਨਾ ਲਾ।
ਹੈਂ?
ਦੋ ਦੋ ਦੀ ਲਾ ਲਾ।
ਦੋ ਦੋ ਦੀ ਲੱਗੀ, ਦੋ ਦੋ ਦੀ।
ਹੱਥ ਤੇ ਹੱਥ ਮਿਲਾ।
ਹੱਥ ਮਾਰ ਆ ਚੱਕ ਬਈ, ਮੈਂ ਵੀ ਦੇਊਂ ਇਹਨੂੰ 2000।
ਲੈ ਹੱਥ ਉਹਦਾ ਵੀ ਮਰਵਾ, ਉਹ ਹੱਥ ਮਰਵਾਉਂਦਾ।
ਆ ਲੈ।
ਨਾ ਭਾਈ, 2-2000 ਦੀ ਸ਼ਰਤ ਲਾਓਗੀ। ਦੇਖ, ਆਹ ਵੀਡੀਓ ਹੁਣ ਮੈਂ ਤੁਹਾਡੀ ਨੈਟ ਤੇ ਪਾਉਂ, ਠੀਕ ਆ?
ਪਾ ਦੇ, ਪਾ ਦੇ।
ਬਸ ਠੀਕ ਆ।
ਖੜ ਜਾ ਹੁਣ।